ਲੈਣੇ ਬਾਈ ਤੁਹਾਡੇ ਅੱਜ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਠੀਕ ਹੋ? ਵਧੀਆ?
ਬਹੁਤ ਵਧੀਆ ਬਾਈ ਜੀ, ਬਾਹ ਬਾ ਚੱਲੀ ਜਾਂਦਾ, ਬਹੁਤ ਸੋਹਣਾ ਜੀ।
ਵਧੀਆ ਚੱਲਦਾ ਕੰਮ ਕਾਰ? ਚਲੋ ਵਧੀਆ। ਨਾਮ ਤੇ ਐਡਰੈਸ ਬੋਲ ਦਿਓ।
ਨਾਮ ਬਾਈ ਜੀ ਬਲਜੀਤ ਸਿੰਘ, ਪਿੰਡ ਬੁੱਟਰ ਕਲਾਂ, ਜ਼ਿਲ੍ਹਾ ਮੋਗਾ, ਤਹਿਸੀਲ ਵੀ ਮੋਗਾ,
ਠੀਕ ਹੈ। ਨੇੜੇ ਸ਼ਹਿਰ ਪਿੰਡ ਕਿਹੜਾ ਰਹੇ?
ਨੇੜੇ ਬੱਧਨੀ ਕਲਾਂ ਪੈ ਜਾਂਦਾ ਆਪਣੇ ਜੀ। ਹਾਂ, ਬਰਨਾਲਾ ਰੋਡ ਤੇ।
ਮੋਬਾਈਲ ਨੰਬਰ ਬੋਲ। ਮੋਬਾਈਲ ਨੰਬਰ।
ਮੋਬਾਈਲ ਨੰਬਰ ਹੈਗਾ ਅਠਾਸੀ ਸੱਤ ਸੈਂਤੀ
ਹੂੰ
ਅਠਾਸੀ ਸੱਤ ਸੈਂਤੀ ਅਠਾਸੀ ਤਿੰਨ ਅਠੱਤਰ। ਇਹਨਾਂ
ਠੀਕ ਹੈ ਬਾਈ। ਬਾਈ ਜਿਹੜੀ ਇਹ ਬੈਡ ਦੇ ਨੇ ਕਿਹੜਾ ਸੂਆ ਸੂਈ ਹੈ?
ਇਹ ਬਾਈ ਜੀ ਮਾਲਕਾਂ ਨੇ ਤਾਂ ਆਪਾਂ ਨੂੰ ਇਹ ਕਹਿ ਦਈਏ ਦੂਜਾ ਦੱਸਿਆ, ਆਪਾਂ ਤੀਜਾ ਕਹਿ ਕੇ ਦੇਵਾਂਗੇ।
ਹੂੰ
ਤੇ ਜਾਣੀ ਕਿ ਬਾਈ ਸਾਂਭਣ ਵਾਲੀ ਵਹਿੜ ਆ, ਸੀਲ ਸਾਊ ਦਾ ਕੋਈ ਅੰਤ ਨਹੀਂਗਾ ਤੇ ਕਰਮਾਂ ਵਾਲੀ ਜਾਣੀ ਕਿ ਵੱਡੀ ਬੁੱਢੀ ਬਹੁਤ ਆ, ਬਾਕੀ ਨਸਲ ਤੁਹਾਨੂੰ ਦਿਸੀ ਰਹੀ ਆ ਬਾਈ।
ਠੀਕ ਹੈ। ਹੂੰ ਨਸਲ ਚੰਗੀ ਹੈ।
ਹਾਂਜੀ, ਮਗਰ ਬਾਈ ਜੀ ਬੱਚਾ।
ਬੱਚਾ ਕੀ ਹੈ ਮਗਰ? ਬੱਚਾ ਬਾਈ।
ਹਾਂਜੀ, ਸੂਈ ਨੂੰ ਬਾਈ ਜੀ ਅੱਜ ਨੂੰ ਗਾਂ ਨੂੰ ਤੇਰਵਾਂ ਦਿਨ ਸਹੀ ਹੈਗਾ ਜੀ।
ਕਿੰਨੇ ਦਿਨ ਹੋ ਗਏ ਸੂਈ ਨੂੰ? ਤੇਰਵਾਂ ਦਿਨ।
ਹਾਂਜੀ, ਕੰਡੇ ਵਾਲੀ ਵੀ ਭਲਾ ਕੋਈ ਹੱਥ ਬਣਾ ਲਾਵੇ, ਲੀਟਰ ਤੇ ਧਰ ਲੇ ਤੇ ਚਾਹੇ ਆਪਦਾ ਕੰਡੇ ਤੇ ਚੋਕ ਲੇ, ਬੱਚੇ ਨੂੰ ਪਿਆ ਕੇ ਪੰਦਰਾਂ ਕਿਲੋ ਤੋਂ ਦੁੱਧ ਬਾਹਰ ਹੋ।
ਕਿੰਨਾ ਦੁੱਧ ਰੈਡੀ ਹੈ ਕੰਡੇ ਵਾਲਾ? ਹੂੰ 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 ਠੀਕ ਹੈ।
ਹਾਂਜੀ,
ਠੀਕ ਠੀਕ ਠੀਕ। ਚਵਾਈ ਚੋਈ ਕਿਵੇਂ ਆ?
ਬਾਹਲੀ ਚੰਗੀ, ਭਲਾ ਆਪਾਂ ਧਾਰਾਂ ਵੀ ਦੋ ਦੋ ਮਾਰ ਦਿੰਨੇ ਆ, ਉਹ ਵੀ ਨਹੀਂ ਗੱਲ ਕੋਈ ਜੀ ਬਾਈ, ਠੰਡੇ ਆ।
ਠੀਕ, ਮਾਰ ਦੇ ਬਈ ਧਾਰਾਂ, ਕੋਈ ਚੱਕਰ ਹੀ ਨਹੀਂ।
ਆਇਓ ਬਾਈ ਜੀ।
ਫੇਸ ਬੜਾ ਚੰਗਾ, ਕੱਦ ਫੁੱਲ ਆ ਬਈ, ਠੰਡੀ ਠੁੰਡੀ ਦਾ ਫੁੱਲ ਆ, ਜਿਵੇਂ ਮਰਜ਼ੀ ਲੱਤ ਲਈ ਚੱਲ, ਕੋਈ ਚੱਕਰ ਹੀ ਨਹੀਂ, ਕਹਿੰਦੀ ਕੋਈ ਨਹੀਂ।
ਕਰਮ ਵਾਲੀ ਐਵੇਂ ਕਹਿੰਦੇ ਬਹੁਤ ਬਾਈ ਆ ਜਾ, ਜਮਾ ਹੀ ਨੀਗਾ, ਜਮਾ ਹੀ ਨੀਗਾ ਕਰਦੀ ਬਾਈ ਕਰਮਾਂ ਵਾਲੀ, ਬਾਹਲੀ ਚੰਗੀ
ਚੂਣ ਬੜਾ ਚੰਗਾ ਹਨਾ, ਚਵਾਈ ਬੜੀ ਚੰਗੀ। ਲੈ ਚਵਾਈ ਬੜੀ ਚੰਗੀ ਆ ਯਾਰ, ਜਿਵੇਂ ਮਰਜ਼ੀ ਧਾਰਾ ਮਾਰੀ ਚੱਲ, ਕੋਈ ਚੱਕਰ ਹੀ ਨਹੀਂ, ਕਹਿੰਦੀ ਕਰਮ ਵਾਲੀ ਕੁਛ।
ਜਮਾ ਹੀ ਨਹੀਂ ਬਾਈ, ਕਰਮਾਂ ਵਾਲੀ ਬਾਈ, ਸਾਂਭਣ ਵਾਲੀ ਆ ਬੈੜ ਬਾਈ, ਅੰਤ ਕੋਈ ਨਹੀਂਗਾ।
ਹੂੰ ਕੱਲਾ ਕੱਲਾ ਥਣ, ਚਾਰੇ ਥਣ ਨਿਕੜਵੇਂ, ਪੂਰੇ ਗੈਪ, ਫੇਸ ਬੜਾ ਚੰਗਾ ਹਨਾ।
ਹਾਂਜੀ ਬਾਈ ਜੀ, ਬੂਥੀ ਬਾਥੀ ਬਾਈ ਜੀ ਵੇਖੋ ਬੱਚੀ ਦੀ। ਹਾਂਜੀ ਬਾਈ ਜੀ,
ਖੋਲੀ ਬਈ ਤੋਰੀ ਮਾੜਾ। ਕੱਦ ਫੁੱਲ, ਰਾਜੀ ਆ, ਸਮੀ ਪਲੀ ਆ, ਸੇਵਾ।
ਗਾਂ ਬਸ ਸੇਵਾ ਵੱਲੋਂ ਹੋਈ ਵੀ ਆ, ਸੇਮਣ ਵਾਲੇ ਘਰੇ ਉੱਠਦੇ ਨਾ ਗਾਂ ਤੇ ਬਾਈ ਬਾਈ ਤੇਈ ਕਿਲੋ ਦਾ ਦੁੱਧ ਪੋਲੇ ਹੱਥ ਨਾਲ ਕੋਈ ਨਾ ਬਾਈ, ਕੋਈ ਇਹਨੂੰ ਬਾਈ ਤੇਈ ਕਿਲੋ ਦੁੱਧ ਬਾਈ ਕਹਿੰਦਾ ਵੀ ਕੁਛ ਨਹੀਂ, ਭਲਾ ਕੋਈ ਬਾਈ ਤੇਈ ਕਿਲੋ ਦਾ ਬੰਦਾ ਆਮ ਚੋਲੇ।
ਹੂੰ ਠੀਕ ਆ। ਹੂੰ ਸਹੀ ਗੱਲ ਆ ਬਾਈ, ਸਹੀ ਗੱਲ ਆ। ਢਾਂ ਢਾਂਚਾ ਹੀ ਬੜਾ ਚੰਗਾ ਬਾਈ ਬੈਠਦਾ ਹਨਾ।
ਹਾਂ ਬਾਈ, ਬਾਈ ਬਾਕੀ ਚੋਈ ਵੀ ਵੇਲੋ, ਟਾਈਮ ਵੀ ਤੁਹਾਨੂੰ ਪਤਾ ਕਿਹੜਾ ਹੋਇਆ ਹਜੇ ਹਨਾ, ਚਾਰ ਘੰਟੇ ਕੋਈ ਚੋਈ ਨੂੰ ਹੋਏ।
ਹੂੰ ਸਹੀ ਗੱਲ। ਟਾਈਮ ਆਪਾਂ ਦੱਸ ਹੀ ਦਿੰਨੇ ਆ ਬਾਈ, ਤਕਰੀਬਨ ਬਾਰਾਂ ਵੱਜ ਗਏ ਬਾਈ, ਬਾਰਾਂ ਕੁ ਦਾ ਟਾਈਮ ਆ, ਉਸ ਹਿਸਾਬ ਨਾਲ ਜੱਜਮੈਂਟ ਕਰ ਲਿਓ। ਸ਼ਾਮ ਤੱਕ ਆਰਡਰ ਆ ਜਿਹੜਾ ਵਧੀਆ ਤਿਆਰ।
ਹਾਂ ਬਾਈ ਜੀ, ਸੱਤ ਵਜੇ ਦੀ ਚੋਈ ਆ ਗਾਂ।
ਠੀਕ ਆ, ਸੱਤ ਵਜੇ ਚਵਾਈ ਕਰੀ ਸੀ।
ਹਾਂਜੀ ਬਾਈ, ਬਾਕੀ ਆਇਆ ਕਰਮਾਂ ਵਾਲੀ, ਕੋਈ ਵਹਿਮ ਹੀ ਨਹੀਂ, ਕੋਈ ਜਵਾਕ ਬੈਠਾ ਚੋਈ, ਬੁੜੀਆਂ ਬੈਠਾ ਚੋਈ ਜਾਣ, ਕਰਮਾਂ ਵਾਲੀ ਨੂੰ ਫਰਕ ਹੀ ਕੋਈ ਨਹੀਂ ਬਾਈ।
ਹੂੰ ਹੂੰ ਫਰਕ ਹੀ ਕੋਈ ਨਹੀਂ ਹਨਾ।
ਹਾਂ, ਦੋਨੇ ਪਾਸੇ ਬਹਿ ਕੇ ਚਵਾਈ ਲਾ ਲਓ, ਕੋਈ ਚੱਕਰ ਨਹੀਂ।
ਠੀਕ ਆ ਬਾਈ। ਮੁੱਲ ਕੀ ਆ ਜਾਇਜ਼ ਆ ਫਿਰ?
ਮੁੱਲ ਬਾਈ ਜੀ ਪੰਤਾਲੀ ਹਜ਼ਾਰ ਰੁਪਇਆ ਕਰ।
ਮਾਨਤਾਨ ਹੋ ਜੂ।
ਹਾਂਜੀ ਹਾਂਜੀ, ਕਰ ਦਾਂਗੇ ਜੀ ਮਾਨਤਾਨ ਜ਼ਰੂਰ।
ਜਮਾ ਜਾਇਜ਼ ਮੁੱਲ ਪੰਤਾਲੀ ਹਜ਼ਾਰ ਰੁਪਈਆ, ਬਾਕੀ ਜਿਹੜਾ ਮੌਕੇ ਤੇ ਮਾਨਤਾਨ ਜ਼ਰੂਰ ਹੋ ਜਾਊਗਾ।
ਮੁੱਲ ਵੀ ਬਾਈ ਆਪਾਂ ਵੇਚਣ ਵਾਲਾ ਹੀ ਕੀਤਾ ਜੀ, ਸਾਂਭਣ ਵਾਲਾ ਬੰਦਾ ਬਾਈ ਲੈ ਜੇ ਨਾ ਤੇ ਗਾਂ ਦਾ ਅੰਤ ਕੋਈ ਨਹੀਂ, ਮੁੱਲ ਚ ਕਿਹਨੇ ਦੇਣੀ ਆ।
ਹੂੰ ਸਹੀ ਗੱਲ ਆ ਬਾਈ।
ਬਾਈ ਤੇਈ ਕਿਲੋ ਦੁੱਧ ਦੀ ਜਾਣੀ ਕਿ ਦੂਜੇ ਸੂਏ ਦੀ ਗਰੰਟੀ ਲਈ ਸੀਗੀ, ਤੇ ਕੋਈ ਸਾਂਭਣ ਵਾਲਾ ਬੰਦਾ ਲੈ ਜੇ ਤੇ ਚੋਲੇ ਦਾ ਬਾਈ ਦੁੱਧ ਦੇ ਥੱਲੋਂ ਪੱਚੀ, ਚੋਲੇ ਨੇ ਬਾਈ ਕਿਲੋ ਦਾ ਥਾਪ ਨਾ ਮੰਨ ਕੇ ਦੇ ਦੇ, ਸੋਲਾਂ ਕਿਲੋ ਦੁੱਧ ਤਾਂ ਜਾਣੀ ਕਿ ਹੁਣ ਵੀ ਹੈਗਾ।
ਅੱਛਾ। ਹੂੰ ਹੁਣ ਵੀ ਹੈਗਾ। ਠੀਕ ਆ ਬਾਈ।
ਹਾਂਜੀ
ਅਹ ਮੁੱਲ ਜਾਇਜ਼ ਆ, ਮਾਨਤਾਨ ਹੋ ਜੂ। ਬੱਚਾ ਮਗਰ ਬੱਚਾ, ਚੰਗੀ ਆ ਬੈੜ, ਕਿਸੇ ਵੀਰ ਨੂੰ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ।
ਬਾਕੀ ਬਾਈ ਜੀ ਥਾਂ ਲੇਵਾ ਤੁਸੀਂ ਦੇਖ ਹੀ ਰਹੇ ਹੋ, ਕੋਈ ਠੰਡੀ ਸੀਲ ਦਾ ਵੀ ਅੰਤ ਕੋਈ ਨਹੀਂਗਾ,
ਧੰਨਵਾਦ। ਹੂੰ ਹੂੰ ਸਹੀ ਹੈ।
ਕਾਲੀ ਜਿਵੇਂ ਮਰਜੀ ਕੋਈ ਚੋਈ ਜਾਵੇ ਬਾਈ, ਬਾਗ ਚੱਲਾ ਚੋਈ ਜਾਵੇ, ਕੋਈ ਨਹੀਂ।
ਹੂੰ ਕੋਈ ਚੱਕਰ ਹੀ ਨਹੀਂ।
ਬੂਥੀ ਬਾਥੀ ਵੇਖ ਲੋ ਬੈਠਦੀ ਬਾਈ।
ਸਹੀ ਗੱਲ।
ਲੈ।
ਧੰਨਵਾਦ।